ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਵਿਊਅਰਜ਼ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੰਬੰਧੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇਹ ਚੋਣਾਂ ਸਥਾਨਕ ਪੱਧਰ ਦੇ ਲੀਡਰਸ਼ਿਪ ਲੜਦੇ ਹੁੰਦੇ ਸੀ ਤੇ ਪ੍ਰਚਾਰ ਵੀ ਸਥਾਨਕ ਪੱਧਰ ਦੇ ਲੀਡਰਸ਼ਿਪ ਹੀ ਕਰਦੀ ਸੀ, ਹੈ ਨਾ। ਤੇ ਆਮ ਤੌਰ ਤੇ ਪਿੰਡਾਂ ਦੇ ਵਿੱਚ ਜ਼ਿਲ੍ਹਾ ਲੈਵਲ ਦੇ ਲੀਡਰ ਵੀ ਨਹੀਂ ਸੀ ਜਾਂਦੇ ਹੁੰਦੇ, ਪਰ ਅਜੋਕੇ ਸਮੇਂ ਦੇ ਵਿੱਚ ਜਿਹੜੇ ਮੁਕਾਬਲੇ ਨੇ ਬਹੁਤ ਹੀ ਰੌਚਕ ਬਣਾ ਦਿੱਤੇ ਨੇ। ਹੁਣ ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੇ ਵਿੱਚ ਮੰਤਰੀ ਪੱਧਰ ਦੇ ਲੀਡਰ ਪਿੰਡਾਂ ਵਿੱਚ ਗੇੜੀਆਂ ਮਾਰ ਰਹੇ ਨੇ, ਹਨਾ, ਤੇ ਵਿਰੋਧੀ ਪਾਰਟੀਆਂ ਦੇ ਏ ਕਲਾਸ ਦੀ ਲੀਡਰਸ਼ਿਪ, ਸਾਬਕਾ ਮੰਤਰੀ, ਸਾਬਕਾ ਉਪ ਮੁੱਖ ਮੰਤਰੀ, ਹਨਾ, ਉਹ ਸਾਰੇ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਲੋਕਾਂ ਦੇ ਇਕੱਠਾਂ ਨੂੰ ਸੰਬੋਧਨ ਕਰ ਰਹੇ ਨੇ। ਜਾਣੀ ਜਿਹੜਾ ਮੁਕਾਬਲਾ ਬਹੁਤ ਰੋਚਕ ਬਣਾ ਦਿੱਤਾ। ਅੱਗੇ ਜਿਹੜੇ ਹੁੰਦੇ ਸੀ, ਦੋ ਪਾਰਟੀਆਂ ਹੀ ਆਮ ਤੌਰ ਤੇ ਨਾ ਹੁੰਦੀਆਂ ਸੀ, ਇੱਕ ਰਾਜ ਕਰਦੀ ਤੇ ਇੱਕ ਵਿਰੋਧੀ ਪਾਰਟੀ, ਹੈ ਨਾ। ਤੇ ਹੁਣ ਦੇ ਸਮੇਂ ਦੇ ਵਿੱਚ ਇਸ ਸਮੇਂ ਚਾਰ ਕੋਣਾ ਮੁਕਾਬਲਾ, ਪੰਜ ਕੋਣਾ ਮੁਕਾਬਲਾ, ਜਿਹੜੇ ਜਗ੍ਹਾ ਦੇ ਵਿੱਚ ਕਿਸੇ ਲੀਡਰ ਦੀ ਸੇ ਆ, ਉਹ ਲੀਡਰ ਨੇ ਮੁਕਾਬਲਾ ਰੋਚਕ ਬਣਾਤਾ। ਇਹ ਜਿਵੇਂ ਕਿ ਅਕਾਲੀ ਦਲ ਤੇ ਆਪ ਪਾਰਟੀ ਤੇ ਕਾਂਗਰਸ, ਭਾਜਪਾ। ਪਹਿਲਾਂ ਜਦੋਂ ਮੈਂਬਰ ਪਾਰਲੀਮੈਂਟ, ਐਮਪੀ ਦੀਆਂ ਚੋਣਾਂ ਹੋਈਆਂ ਨੇ, ਉਦੋਂ ਕਾਂਗਰਸ ਪਾਰਟੀ ਨੂੰ ਵਧੀਆ ਸਮਰਥਨ ਲੋਕਾਂ ਦਾ ਮਿਲ ਗਿਆ ਸੀ, ਨਾ। ਤੇ ਪਰੰਤੂ ਆਪਸੀ ਖਿੱਚੋਤਾਣ ਨੇ ਨਾ ਉਹਨਾਂ ਨੂੰ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਰੋਚਕਤਾ ਘਟਾ ਦਿੱਤੀ ਆ, ਹਨਾ। ਤੇ ਫਿਰ ਅਕਾਲੀ ਦਲ, ਜਿਹੜਾ ਕਿ ਤੀਜੇ, ਚੌਥੇ, ਪੰਜਵੇਂ ਨੰਬਰ ਤੇ ਜ਼ਮਾਨਤ ਜ਼ਬਤ ਤੱਕ ਜਾਂਦੇ ਸੀ, ਤਰਨ ਤਾਰਨ ਤੋਂ ਬਾਅਦ, ਚੋਣ ਤੋਂ ਬਾਅਦ ਇਹ ਵੀ ਮੁਕਾਬਲੇ ਦੇ ਵਿੱਚ ਆ ਗਿਆ। ਹੁਣ ਜਾਣੀ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਵੀ ਕਾਫੀ ਉਤਸੁਕਤਾ, ਕਾਫੀ ਉਤਸ਼ਾਹ, ਵਧੀਆ ਉਤਸ਼ਾਹ ਨਾਲ ਲੜ ਰਹੇ ਨੇ। ਉਹ ਚਾਹੁੰਦੇ ਆ ਕਿ ਜੇ ਸੰਮਤੀ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤ ਲਏ, ਤਾਂ ਜਿਹੜਾ 27 ਦਾ ਮੁਕਾਬਲਾ ਜਾਣੀ ਸਾਨੂੰ ਸੌਖਾ ਹੋ ਜੂ। ਜਿਹੜੀ ਆਪ ਸਰਕਾਰ ਆ, ਉਹ ਚਾਹੁੰਦੀ ਆ ਕਿ ਸਾਡੀ ਮਕਬੂਲੀਅਤ ਲੋਕਾਂ ਦੇ ਵਿੱਚ ਇੰਨੀ ਬਣ ਜਾਵੇ, ਲੋਕਾਂ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਹੋਵੇ ਕਿ ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ, ਹਨਾ। ਉਧਰ ਅਕਾਲੀ ਦਲ ਦੇ ਵਿੱਚ ਇਹ ਆ ਵੀ ਸਾਡੇ ਜਿਹੜਾ ਕੇਡਰ ਆ, ਹੇਠਲੇ ਪੱਧਰ, ਜ਼ਮੀਨੀ ਪੱਧਰ ਦਾ ਕੇਡਰ ਆ, ਉਹਦੇ ਵਿੱਚ ਇਹ ਉਤਸ਼ਾਹ ਪੈਦਾ ਕੀਤਾ ਜਾ ਸਕੇ ਕਿ ਉਹ ਸੌਖਿਆ ਹੀ 27 ਜਿੱਤ ਲੈਣਗੇ। ਲੋਕਾਂ ਵਿੱਚ ਗਰਮਜੋਸ਼ੀ ਨਾਲ ਪ੍ਰਚਾਰ ਚੱਲ ਰਿਹਾ, ਲੋਕ ਲਹਿਰ ਵਾਂਗ ਬਣਿਆ ਹੋਇਆ, ਯਾਨੀ ਲੋਕਾਂ 'ਚ ਵੀ ਬਹੁਤ ਉਤਸ਼ਾਹ। ਹੁਣ ਦੇਖਦੇ ਹਾਂ 14 ਤਰੀਕ ਨੂੰ ਕਿਹੜੀ ਪਾਰਟੀ ਦੀ ਲਹਿਰ ਬਣਦੀ ਆ। ਜਿਹੜੀ ਪਾਰਟੀ ਦੀ ਲਹਿਰ ਬਣ ਗਈ ਨਾ, ਉਹ 27 ਪੱਕੀ ਆ।
ਵੈਸੇ ਤਾਂ ਆਮ ਤੌਰ ਤੇ ਦੇਖਿਆ ਗਿਆ ਕਿ ਜਿਹੜੀ ਮੌਕੇ ਦੀ ਸਰਕਾਰ ਆ, ਉਹ ਵੱਧ ਜਿੱਤ ਜਾਂਦੀ ਆ ਨਾ, ਵੱਧ ਸੀਟਾਂ ਜਿੱਤ ਜਾਂਦੀਆਂ ਹਨਾ। ਪਰ ਦੇਖਣਾ ਲੋਕਾਂ ਦਾ ਪਿਆਰ 2 ਨੰਬਰ ਤੇ ਕਿਹਨੂੰ ਆ, 3 ਨੰਬਰ ਤੇ ਕਿਹਨੂੰ ਆ, 4 ਨੰਬਰ ਤੇ ਕਿਹਨੂੰ ਆ, ਜਾਂ ਕਿਹੜੇ ਏਰੀਏ 'ਚ ਕਿਹੜੀ ਪਾਰਟੀ ਦਾ ਹੋਲਡ ਆ ਹਨਾ, ਉਹਦੇ ਮੁਤਾਬਕ ਜਿਹੜੀ ਅਗਲੀ ਰਣਨੀਤੀ ਪਾਰਟੀਆਂ ਤਿਆਰ ਕਰਨਗੀਆਂ। ਜਿਹੜੇ 2 ਨੰਬਰ ਤੇ ਵੀ ਆਪਣੀ ਪਾਰਟੀ ਆਊਗੀ, ਸਿਆਸੀ ਪਾਰਟੀ 2 ਨੰਬਰ ਤੇ ਵੀ ਆਊਗੀ, ਸ਼ਾਇਦ ਉਹ 27 ਦੇ ਵਿੱਚ ਆਪਣੀ ਜਿੱਤ ਦਾ ਪ੍ਰਚੰਡ ਲਹਿਰਾ ਸਕੇ। ਹੁਣ ਦੇਖਦੇ ਹਾਂ, 14 ਤਰੀਕ ਤੋਂ ਬਾਅਦ ਤੁਹਾਡੇ ਨਾਲ ਫੇਰ ਵਿਚਾਰ ਸਾਂਝੇ ਕਰੂੰਗਾ। ਓਨਾ ਚਿਰ ਲਈ ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।